amritpal singh ਦੇ ਸਾਥੀਆਂ ਦੀ ਅੱਜ ਪੰਜਾਬ ਲਿਆਂਦੇ ਜਾ ਸਕਦੇ ਨੇ amritpal singh ਦੇ ਸਾਥੀ। ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦੇ ਜਾਣਗੇ ਪੰਜਾਬ। ਅੰਮ੍ਰਿਤਪਾਲ ਦੇ ਚਾਚੇ ਸਣੇ 7 ਸਾਥੀਆਂ ਦੀ ਵਾਪਸੀ ਹੁਣ ਪੰਜਾਬ 'ਚ ਹੋਵੇਗੀ। ਅੰਮ੍ਰਿਤਪਾਲ ਹਾਲੇ ਵੀ ਡਿਬਰੂਗੜ੍ਹ ਜੇਲ੍ਹ 'ਚ ਹੀ ਰਹੇਗਾ। ਪੱਪਲਪ੍ਰੀਤ ਤੇ ਵਰਿੰਦਰ ਸਿੰਘ ਜੌਹਲ ਦੀ ਵਾਪਸੀ ਨਹੀਂ ਹੋਏਗੀ। NSA ਉਹਨਾਂ ਤੇ ਲੱਗਿਆ ਹੋਇਆ ਹੈ। ਬਾਕੀ ਸਾਰੇ ਸਾਥੀਆਂ ਤੋਂ NSA ਹਟਾਇਆ ਜਾਏਗਾ। ਨੈਸ਼ਨਲ ਸਿਕਿਉਰਿਟੀ ਐਕਟ, ਕਿਉਂਕਿ ਨੈਸ਼ਨਲ ਸਿਕਿਉਰਿਟੀ ਐਕਟ ਦੀ ਮਿਆਦ ਹੁੰਦੀ ਹੈ, ਉਸ ਨੂੰ ਐਕਸਟੈਂਡ ਕੀਤਾ ਜਾਂਦਾ ਹੈ। ਪਰ ਹੁਣ ਜੋ ਹੈ amritpal singh ਦੇ ਸਾਥੀਆਂ ਨੂੰ, 7 ਸਾਥੀਆਂ ਨੂੰ ਪੰਜਾਬ ਲੈ ਕੇ ਆਇਆ ਜਾਏਗਾ। ਬੀਤੇ ਕੱਲ ਪੰਜਾਬ ਪੁਲਿਸ ਰਵਾਨਾ ਵੀ ਹੋ ਚੁੱਕੀ ਸੀ। ਜਿਨ੍ਹਾਂ ਸਾਥੀਆਂ ਨੂੰ ਪੰਜਾਬ ਲਿਆਂਦਾ ਜਾਏਗਾ ਉਹਨਾਂ 'ਚ ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਧਾਲੀਵਾਲ, ਗੁਰਮੀਤ ਸਿੰਘ ਬੁੱਕਣਵਾਲਾ, ਹਰਜੀਤ ਸਿੰਘ, ਭਗਵੰਤ ਸਿੰਘ, pardhan mantri bajeke, ਬਸੰਤ ਸਿੰਘ ਅਤੇ ਗੁਰਿੰਦਰਪਾਲ ਸਿੰਘ ਨੂੰ ਵਾਪਸ ਲਿਆਂਦਾ ਜਾਵੇਗਾ। ਤੇ ਅੱਜ ਪੰਜਾਬ ਲਿਆਂਦੇ ਜਾ ਸਕਦੇ ਨੇ amritpal singh ਦੇ ਸਾਥੀ। ਦੱਸ ਦਈਏ ਕਿ 2023 ਦਾ ਪੂਰਾ ਮਾਮਲਾ ਹੈ, ਜਿਸ ਦੌਰਾਨ ਹੀ ਅਜਨਾਲਾ ਪੁਲਿਸ ਥਾਣੇ ਤੇ ਅਟੈਕ ਹਮਲਾ ਕੀਤਾ ਗਿਆ ਸੀ। ਉਸ ਤੋਂ ਬਾਅਦ 18 ਮਾਰਚ ਨੂੰ ਪੰਜਾਬ ਪੁਲਿਸ ਵੱਲੋਂ ਪਹਿਲਾ ਅਟੈਂਪਟ ਕੀਤਾ ਗਿਆ ਸੀ ਕਿ amritpal singh ਨੂੰ ਗ੍ਰਿਫਤਾਰ ਕੀਤਾ ਜਾਏ। ਹਾਲਾਂਕਿ amritpal singh ਫਰਾਰ ਹੋ ਗਏ ਸਨ ਤੇ ਉਸ ਤੋਂ ਬਾਅਦ ਕਰੀਬ 36 ਦਿਨਾਂ ਬਾਅਦ amritpal singh ਦੀ ਗ੍ਰਿਫਤਾਰੀ 23 ਅਪ੍ਰੈਲ 2023 ਨੂੰ ਹੋਈ ਸੀ। ਤੇ amritpal singh ਸਮੇਤ ਕਈ ਉਹਨਾਂ ਦੇ ਸਾਥੀਆਂ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ NSA ਲਗਾ ਕੇ ਉੱਥੇ ਸ਼ਿਫਟ ਕਰ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ amritpal singh ਦੇ ਸਾਥੀ ਕਿਸ ਸਮੇਂ ਤੱਕ ਪੰਜਾਬ ਲਿਆਏ ਜਾ ਸਕਦੇ ਨੇ, ਕੋਈ ਇਨਫੋਰਮੇਸ਼ਨ ਤੁਹਾਡੇ ਕੋਲ?
ਸਰਬਜੋਤ, ਜੋ ਜਾਣਕਾਰੀ ਕੱਲ ਤੋਂ ਮਿਲੀ ਸੀ ਕਿ ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ ਉਹ ਡਿਬਰੂਗੜ੍ਹ ਦੇ ਵਿੱਚ ਪਹੁੰਚੀ ਹੋਈ ਹੈ ਔਰ ਉੱਥੇ ਜੋ ਵੀ ਕਾਗਜ਼ੀ ਕਾਰਵਾਈ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਜੋ ਹੈ ਉਹ ਅੰਮ੍ਰਿਤਸਰ ਲਿਆਂਦਾ ਜਾਣਾ ਹੈ ਔਰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਪਰ ਅੱਜ ਸੰਭਾਵਨਾਵਾਂ ਜਿਹੜੀਆਂ ਨੇ ਉਹ ਜ਼ਰੂਰ ਜਤਾਈਆਂ ਜਾ ਰਹੀਆਂ ਕਿ ਅੱਜ ਵੀ ਕੁਝ ਜਿਹੜੇ ਸਾਥੀ ਅੰਮ੍ਰਿਤਪਾਲ ਦੇ ਉਹਨਾਂ ਨੂੰ ਲੈ ਕੇ ਪੁਲਿਸ ਪਹੁੰਚ ਸਕਦੀ, ਪਰ ਅਧਿਕਾਰਿਕ ਤੌਰ ਤੇ ਹਾਲੇ ਇਸ ਦੀ ਕੋਈ ਵੀ ਪੁਸ਼ਟੀ ਜਾਂ ਇਸ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਵੱਲੋਂ ਸਾਂਝੀ ਨਹੀਂ ਕੀਤੀ ਜਾ ਰਹੀ। ਹਾਲਾਂਕਿ ਕੱਲ ਜੋ DIG ਨੇ ਬਾਰਡਰ ਰੇਂਜ ਔਰ ਜਦੋਂ amritpal singh ਦੇ ਉੱਤੇ ਕਾਰਵਾਈ ਹੋਈ ਸੀ ਉਸ ਵੇਲੇ ਉਹ SSP Amritsar ਦਿਹਾਤੀ ਸਨ, ਤਾਂ ਉਹਨਾਂ ਵੱਲੋਂ ਹੀ ਸਾਰੀ ਜਿਹੜੀ ਕਾਰਵਾਈ ਹੈ ਉਸ ਨੂੰ ਨੇਪਰੇ ਚਾੜਿਆ ਗਿਆ ਸੀ। ਤਾਂ ਉਹਨਾਂ ਨੇ ਕੱਲ ਇਹ ਜਾਣਕਾਰੀ ਜ਼ਰੂਰ ਦਿੱਤੀ ਕਿ ਪੁਲਿਸ ਵੱਲੋਂ ਹੁਣ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹੁਣ ਪੰਜਾਬ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਹੀ ਕੀਤੀ ਜਾਣੀ ਹੈ। ਤਾਂ ਇਸ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ amritpal singh ਨੂੰ ਵੀ ਲਿਆਂਦਾ ਜਾਣਾ ਹੈ, ਪਰ ਉਸ ਨੂੰ ਲਿਆਉਣ ਦੇ ਲਈ ਹਾਲੇ 20-25 ਦਿਨ ਦੀ ਹੋਰ ਕਾਰਵਾਈ ਜਿਹੜੀ ਹੈ ਉਹ ਲੱਗ ਸਕਦੀ, ਕਿਉਂਕਿ ਅੰਮ੍ਰਿਤਪਾਲ ਔਰ ਇਹਨਾਂ ਬਾਕੀਆਂ ਦੇ ਵਿੱਚ ਅੰਤਰ ਇਹ ਹੈ ਕਿ ਇਹ ਇੱਕ ਸਧਾਰਨ ਜਿਹੜੇ ਨਾਗਰਿਕ ਨੇ ਪੰਜਾਬ ਦੇ, ਪਰ amritpal singh ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਹ ਵੀ ਇੱਕ ਆਮ ਨਾਗਰਿਕ ਦੇ ਤੌਰ ਤੇ ਵਿਚਰ ਰਿਹਾ ਸੀ ਲੋਕਾਂ ਦੇ ਵਿੱਚ, ਪਰ ਹੁਣ ਕਿਉਂਕਿ ਉਹ ਇੱਕ ਸਾਂਸਦ ਦੇ ਤੌਰ ਤੇ ਜੋ ਹੈ ਨੋਮੀਨੇਟ ਹੈ, ਉਹਨਾਂ ਨੂੰ ਜੋ ਹੈ ਚੁਣਿਆ ਗਿਆ ਹੈ ਖਡੂਰ ਸਾਹਿਬ ਹਲਕੇ ਤੋਂ, ਉੱਥੋਂ ਦੇ ਲੋਕਾਂ ਨੇ ਚੁਣ ਕੇ ਜੋ ਹੈ ਉਹ ਲੋਕ ਸਭਾ ਦੇ ਵਿੱਚ ਭੇਜਿਆ। ਤਾਂ ਇਸ ਕਰਕੇ ਉਹਨਾਂ ਦੇ ਲਈ ਥੋੜੀ ਵੱਖਰੀ ਜਿਹੜੀ ਕਾਰਵਾਈ ਹੈ ਉਹ ਪੰਜਾਬ ਪੁਲਿਸ ਵੱਲੋਂ ਕੀਤੀ ਜਾਣੀ, ਜਿਸ ਦੇ ਵਿੱਚ ਥੋੜਾ ਸਮਾਂ ਜ਼ਰੂਰ ਲੱਗ ਸਕਦਾ। ਤਾਂ ਅੱਜ ਸੰਭਾਵਨਾਵਾਂ ਜ਼ਰੂਰ ਨੇ, ਪਰ ਥੋੜੀ ਦੇਰ ਦੇ ਵਿੱਚ ਇਹ ਸਪਸ਼ਟ ਹੋਏਗਾ ਕਿ ਅੱਜ ਕਿਹੜੇ-ਕਿਹੜੇ ਲੋਕਾਂ ਨੂੰ ਪੰਜਾਬ ਪੁਲਿਸ ਜੋ ਹੈ ਡਿਬਰੂਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਪਹੁੰਚਦੀ ਹੈ ਜਾਂ ਫਿਰ ਕੱਲ ਜਾਂ ਪਰਸੋਂ, ਜਦੋਂ ਵੀ ਸਮਾਂ ਜਿਹੜਾ ਥੋੜੀ ਦੇਰ ਦੇ ਵਿੱਚ ਕਨਫਰਮ ਹੁੰਦਾ, ਉਹ ਵੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਦੇ ਰਹਾਂਗੇ।
ਰਾਜੀਵ, amritpal singh ਤੇ ਦੂਸਰੇ ਸਾਥੀਆਂ 'ਚ ਫਰਕ ਆ ਵੀ ਹੈ ਕਿ NSA ਤੇ ਲੱਗਿਆ ਹੋਇਆ, ਪਰ amritpal singh ਤੇ ਹਰੀਨੌਰ ਕਤਲ ਕੇਸ 'ਚ ਯੂਆਪਾ ਵੀ ਲੱਗਿਆ ਹੋਇਆ, UAPA।
ਬਿਲਕੁਲ, ਇਹ ਵੀ ਇੱਕ ਵੱਖਰੀ ਗੱਲ ਹੈ ਕਿ UAPA ਵੀ ਜੋ ਹੈ ਅੰਮ੍ਰਿਤਪਾਲ ਦੇ ਉੱਤੇ ਲੱਗਿਆ। ਤਾਂ ਇਸੇ ਕਰਕੇ ਹੀ ਕਿਉਂਕਿ ਪੰਜਾਬ ਪੁਲਿਸ ਵੱਲੋਂ ਜੋ ਹੈ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ, ਤਾਂ ਕਈ ਐਸੀਆਂ ਟੈਕਨੀਕਲ ਚੀਜ਼ਾਂ ਨੇ ਜਿਹਨੂੰ ਲੈ ਕੇ ਥੋੜਾ ਸਮਾਂ ਜ਼ਰੂਰ ਲੱਗ ਸਕਦਾ। ਪਰ ਇਹ ਜ਼ਰੂਰ ਮੈਂ ਕਹਿ ਸਕਦਾ ਕਿ ਜਿਹੜੇ ਬਾਕੀ ਸਾਥੀ ਨੇ ਉਹਨਾਂ ਨੂੰ ਅੱਜ ਜਾਂ ਕੱਲ ਪੰਜਾਬ ਪੁਲਿਸ ਜਿਹੜੀ ਹੈ ਉਹ ਅੰਮ੍ਰਿਤਸਰ ਲੈ ਕੇ ਪਹੁੰਚ ਸਕਦੀ ਹੈ, ਕਿਉਂਕਿ ਅਜਨਾਲਾ ਅਦਾਲਤ ਦੇ ਵਿੱਚ ਉਹਨਾਂ ਨੂੰ ਪਹਿਲਾਂ ਪੇਸ਼ ਕੀਤਾ ਜਾਣਾ ਹੈ। ਉਸ ਤੋਂ ਬਾਅਦ ਅਗਲੀ ਜਿਹੜੀ ਵੀ ਕਾਰਵਾਈ ਹੈ, ਜੋ ਵੀ ਜਾਂਚ ਪੜਤਾਲ ਹੈ, ਪੁੱਛਗਿੱਛ ਹੈ, ਉਹ ਪੁਲਿਸ ਵੱਲੋਂ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਜੀ
ਜੀ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਅੱਜ amritpal singh ਦੇ ਸਾਥੀਆਂ ਨੂੰ ਪੰਜਾਬ ਲੈ ਕੇ ਪਹੁੰਚ ਸਕਦੀ ਹੈ ਪੰਜਾਬ ਪੁਲਿਸ, ਕਿਉਂਕਿ ਬੀਤੇ ਹੀ ਕੱਲ ਪੰਜਾਬ ਪੁਲਿਸ ਰਵਾਨਾ ਹੋ ਚੁੱਕੀ ਸੀ। ਅੰਮ੍ਰਿਤਸਰ ਰੂਰਲ ਦਿਹਾਤੀ ਦੇ SSP ਦੇ ਵੱਲੋਂ ਇਸ ਪੂਰੀ ਜਾਣਕਾਰੀ ਸਾਂਝੀ ਵੀ ਕੀਤੀ ਗਈ ਸੀ ਕਿ amritpal singh ਦੇ ਸਾਥੀ ਜੋ ਨੇ ਉਹ ਪੰਜਾਬ ਲਿਆਏ ਜਾ ਰਹੇ।